ਸੋ ਕਿਸਾਨ ਭਰਾਵੋ, welcome to video. Channel ਨੂੰ ਸਬਸਕ੍ਰਾਈਬ ਕਰ ਲਓ ਪਹਿਲਾਂ ਤਾਂ, ਕਿਉਂਕਿ ਆਪਾਂ ਇਸ ਵਿੱਚ ਤੁਹਾਨੂੰ ਦੱਸਾਂਗੇ ਇਹਨਾਂ ਦੇ ਰੇਟ ਬਾਰੇ, ਇੱਕ ਬੋਤਲ ਦਾ ਕੀ ਰੇਟ ਆ ਜਿਹੜੀ ਆਪਾਂ ਸਪਰੇਅ ਕੀਤੀ ਆ, ਕਿਹੜੇ ਕੰਮ ਲਈ ਆ ਇਹ ਬੋਤਲ ਤੇ ਕਿੱਲੇ ਦੀ ਕਿੰਨੀ ਪਊਗੀ, ਕੀ ਰੇਟ ਪਊਗਾ ਕਿੱਲੇ ਦਾ ਆਪਾਂ ਨੂੰ, ਇੱਕ ਪੰਪ 'ਚ ਕਿੰਨੀ ਦੀ ਪਊਗੀ, ਜੇ ਆਪਾਂ ਚਾਰ ਪੰਪ ਲਾਵਾਂਗੇ ਕਿੱਲੇ ਦੇ, ਚਾਰਾਂ ਪੰਪਾਂ 'ਚ ਆਪਣੀ ਕਿੰਨੀ ਦੀ ਦਵਾਈ ਬਣੂਗੀ ਇੱਕ ਕਿੱਲੇ ਦੀ। ਕਿਉਂਕਿ ਝੋਨੇ ਦੇ ਸਪਰੇਅ ਬਹੁਤ ਜ਼ਰੂਰੀ ਆ, ਜੇ ਵਧੀਆ ਕੁਆਲਿਟੀ ਦੀ ਸਪਰੇਅ ਕਰਾਂਗੇ ਤਾਂ ਹੀ ਆਪਾਂ ਨੂੰ ਰਿਜ਼ਲਟ ਮਿਲੂਗਾ। ਗੁੰਥਰ ਤੋਂ ਗੁੰਥਰ ਜਿਹੜੀ ਕਿ ਦਵਾਈ ਸੁੰਡੀ ਵਾਸਤੇ ਆ, ਗੋਭ ਦੀ ਸੁੰਡੀ, ਪੱਤਾ ਲਪੇਟ ਸੁੰਡੀ ਨੂੰ ਹਟਾਉਂਦੀ ਆ, ਯੂਪੀਐਲ ਕੰਪਨੀ ਦੀ ਆ। ਸਾਨੂੰ ਯੂਜ਼ ਕਰਦੇ ਨੂੰ ਤਿੰਨ ਸਾਲ ਹੋ ਗਏ, ਰਿਜ਼ਲਟ ਬਹੁਤ ਵਧੀਆ ਮਿਲਦਾ ਇਹਦਾ। ਪੱਚੀ ਸੌ ਰੁਪਏ ਪ੍ਰਿੰਟ ਰੇਟ ਆ ਤੇ ਉੱਨੀ ਸੌ ਪੰਜਾਹ ਰੁਪਏ ਦੀ ਆਪਾਂ ਨੂੰ ਪਈ ਆ ਤਿੰਨ ਕਿੱਲਿਆਂ ਦੀ ਦਵਾਈ ਇਹ। ਤਿੰਨ ਕਿੱਲੇ ਹੋਣੇ ਇਹਨਾਂ ਸਪਰੇਅ ਦੇ। ਫਿਰ ਆ ਜਾਂਦਾ ਸਲੋ ਮੂਨ ਤੇਲੇ ਦੀ। ਤੇਲੇ ਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਆ ਝੋਨੇ ਨੂੰ। ਸੋ ਇਹ ਉਨਤਾਲੀ ਸੌ ਰੁਪਏ ਦੀ ਪ੍ਰਿੰਟ ਰੇਟ ਲਿਖਿਆ ਆ, ਜਿਹੜੀ ਕਿ ਆਪਾਂ ਨੂੰ ਪੱਚੀ ਸੌ ਰੁਪਏ ਦੀ ਪਈ ਆ, ਦਸ ਕਿੱਲਿਆਂ ਦੀ ਬੋਤਲ ਆ ਇਹ। ਫਿਰ ਆ ਜਾਂਦੀ ਗਨੈਕਸਾ। ਇਹਨਾਂ ਝਾੜ 'ਚ ਬਹੁਤ ਫਰਕ ਪੈਂਦਾ ਤੁਹਾਡਾ, ਝਾੜ ਦਾ ਬਹੁਤ ਬੈਨੀਫਿਟ ਮਿਲਦਾ, ਦਾਣਾ ਸ਼ਾਈਨ ਬਹੁਤ ਵਧੀਆ ਕਰਦਾ ਆ। ਜ਼ਰੂਰ ਯੂਜ਼ ਕਰਕੇ ਦੇਖੋ ਇੱਕ ਵਾਰੀ। ਪ੍ਰਿੰਟ ਰੇਟ ਲਿਖਿਆ ਆ ਸੋਲਾਂ ਸੌ ਰੁਪਏ, ਢਾਈ ਕਿੱਲੇ ਦਵਾਈ ਆ, ਸਾਢੇ ਨੌ ਸੌ ਰੁਪਏ ਦੀ ਬੋਤਲ ਪਈ ਆ ਆਪਾਂ ਨੂੰ ਇਹ। ਫਿਰ ਰਿਫਲੈਕਟ ਪਲੱਸ ਟੌਪ ਆ ਗਈ ਸਿੰਜੈਂਟਾ ਦੀ, ਜਿਹੜੀ ਕਿ ਛਪੰਜਾ ਸੌ ਉਣੰਜਾ ਰੁਪਏ ਪ੍ਰਿੰਟ ਰੇਟ ਲਿਖਿਆ ਆ, ਆਪਾਂ ਨੂੰ ਬਤਾਲੀ ਸੌ ਰੁਪਏ ਦੀ ਪਈ ਆ ਛੇ ਕਿੱਲਿਆਂ ਦੀ ਦਵਾਈ। ਸੋ ਆਪਾਂ ਜੇ ਹਿਸਾਬ ਲਾਉਂਦੇ ਆ, ਇਹ ਆਪਾਂ ਨੂੰ ਸੱਤ ਸੌ ਰੁਪਏ ਕਿੱਲੇ ਦੇ ਵਿੱਚ ਪੈਂਦੀ ਆ, ਤਿੰਨ ਸੌ ਅੱਸੀ ਰੁਪਏ ਇੱਕ ਕਿੱਲਾ, ਛੇ ਸੌ ਪੰਜਾਹ ਰੁਪਏ ਇੱਕ ਕਿੱਲੇ ਦਾ ਪਊਗਾ ਤੇ ਆ ਪਊਗਾ ਢਾਈ ਸੌ ਰੁਪਏ। ਸੋ ਜੇ ਆਪਾਂ ਚਾਰ ਪੰਪ ਲਾਉਂਦੇ ਆ ਇੱਕ ਕਿੱਲੇ 'ਚ ਇਹਨਾਂ ਚਾਰਾਂ ਦਵਾਈਆਂ ਨੂੰ ਰਲਾ ਕੇ, ਤੇ ਇੱਕ ਪੰਪ ਦੀ ਕੀਮਤ ਆਪਣੇ ਪੰਜ ਸੌ ਰੁਪਏ ਬਣ ਜਾਊਗੀ। ਤੇ ਜੇ ਤੁਸੀਂ ਉੱਥੇ ਹੀ ਚਾਰ ਪੰਪ ਲਾਉਂਗੇ ਤਾਂ ਤੁਹਾਨੂੰ ਦੋ ਹਜ਼ਾਰ ਰੁਪਏ ਕਿੱਲੇ ਵਿੱਚ ਸਪਰੇਅ ਹੋਊਗੀ ਇਹਨਾਂ ਦਵਾਈਆਂ ਦੀ। ਸੋ ਇਹਨਾਂ ਦਾ ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਦਾ ਆ, ਹਰ ਸਾਲ ਯੂਜ਼ ਕਰਦੇ ਆ। ਕਰਨਾ ਉਦੋਂ ਆ ਜਦੋਂ ਤੁਹਾਡੇ ਝੋਨੇ ਵਿੱਚ ਪੈਪਾਂ ਭਰ ਗਈਆਂ, ਇੱਕ ਦੋ ਪਰਸੈਂਟ ਝੋਨਾ ਨਿਕਲ ਆਵੇ, ਉਦੋਂ ਸਪਰੇਅ ਕਰੋ। ਪਾਣੀ ਘੱਟੋ ਘੱਟ ਸੌ ਲੀਟਰ ਜ਼ਰੂਰ ਲਾਓ, ਕਿਉਂਕਿ ਆਪਾਂ ਚਾਰ ਪੰਪ ਲਾਈ ਦੇ ਆ, ਚਾਰ ਤੋਂ ਇੱਕ ਅੱਧਾ ਪੰਪ ਵੱਧ ਵੀ ਜਾਂਦਾ ਕਈ ਵਾਰੀ। ਫਿਲਹਾਲ ਮੈਂ ਚਾਰ ਪੰਪਾਂ ਦੇ ਹਿਸਾਬ ਨਾਲ ਤੁਹਾਨੂੰ ਦੱਸ ਰਿਹਾ ਰੇਟ। ਤੇ ਇਹਨਾਂ ਦੀ ਡੋਜ਼ ਬਾਰੇ ਮੈਂ ਕਮੈਂਟ ਵਿੱਚ ਲਿਖ ਦਿੱਤਾ ਆ, ਕਿੰਨੀ ਡੋਜ਼ ਪੈਣੀ ਹੈ ਇੱਕ ਪੰਪ 'ਚ, ਸਾਰਾ ਕੁਝ ਲਿਖਿਆ ਹੋਇਆ ਆ। ਕਮੈਂਟ ਜ਼ਰੂਰ ਕਰਿਓ ਤੁਹਾਡੇ ਏਰੀਆ 'ਚ ਕੀ ਰੇਟ ਆ। ਇੱਕ ਵਾਰੀ ਰੇਟ ਫਿਰ ਦੁਬਾਰਾ ਤੁਹਾਨੂੰ ਦੱਸ ਦਿੰਦੇ ਆ ਜੋ ਆਪਾਂ ਨੂੰ ਪਿਆ ਆ। ਤੇਲੇ ਵਾਲੀ ਦਵਾਈ ਦਾ ਆਪਾਂ ਨੂੰ ਪੱਚੀ ਸੌ ਰੁਪਈਆ ਇੱਕ ਬੋਤਲ ਦਾ, ਸੁੰਡੀ ਵਾਲੀ ਦਾ ਪਿਆ ਉੱਨੀ ਸੌ ਪੰਜਾਹ ਰੁਪਈਆ ਇੱਕ ਬੋਤਲ ਦਾ, ਗਨੈਕਸਾ ਝਾੜ ਵਾਸਤੇ ਤੇ ਸ਼ਾਈਨ ਵਾਸਤੇ ਪਿਆ ਨੌ ਸੌ ਪੰਜਾਹ ਰੁਪਈਆ ਇੱਕ ਬੋਤਲ ਦਾ, ਤੇ ਬਲਾਈਟ ਤੇ ਤੇ ਗਾਲੇ ਤੋਂ ਪਿਆ ਆ ਰਿਫਲੈਕਟ ਟੌਪ ਸਿੰਜੈਂਟਾ ਦੀ ਦਾ ਬਤਾਲੀ ਸੌ ਰੁਪਈਆ। ਸੋ ਆਪਣੇ ਰੇਟ ਜ਼ਰੂਰ ਦੱਸਿਓ ਇੱਕ ਵਾਰੀ ਤੁਹਾਡੇ ਏਰੀਆ 'ਚ ਕੀ ਰੇਟ ਆ।
ਮਿਲਦੇ ਹਾਂ ਨੈਕਸਟ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਨਾ ਵੀਡੀਓ ਤੇ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।